ਬਦਰੀਨਾਥ ਦੀ ਐਂਟਰੀ, ਉਹ ਕਹਿੰਦੇ ਗੱਡੀਆਂ ਅੰਦਰ ਬੈਠੋ ਕਹਿੰਦੇ, ਬਸ ਦੇਖ ਰਹੇ ਨੇ ਗੱਡੀਆਂ ਨੂੰ। ਨੂੰ ਆਪਾਂ ਪਹੁੰਚ ਗਏ ਸੀ ਬਦਰੀਨਾਥ ਮੰਦਿਰ 'ਚ ਤੇ ਇਹਦਾ ਇਤਿਹਾਸ ਬਈ ਐਦਾਂ ਗਾ, ਤੇ ਹੁਣ ਤਾਂ ਇਦਾਂ ਯਾਤਰਾ ਖੁੱਲੀ ਆ ਹਨਾ, ਤੇ ਇਹ ਬਰਫ਼ ਨਾਲ ਕਹਿੰਦੇ ਵੀ ਸਾਰਾ ਢਕਿਆ ਜਾਂਦਾ। ਮੋਟਰਸਾਈਕਲ ਤਿਲਕ ਗਿਆ, ਓਵਰ ਓਵਰ ਹੋ ਗਿਆ ਤੀ, ਆਪਣੇ ਵਾਲਿਆਂ ਨੇ ਕਰਤਾ ਸੈੱਟ। ਬਾਈ ਹੋਰੀ ਪੁੱਛਦੇ ਆ, ਕਹਿੰਦੇ ਬਈ ਟੋਟਲ ਖਰਚਾ ਦੱਸ ਦੀ ਵੀ ਕਿੰਨਾ ਆਇਆ, ਐਂਡ ਤੇ ਦੱਸਣਾ ਪੈਣਾ ਹੁਣ ਆਪਾਂ ਨੂੰ ਸਾਰਾ। ਲੈ ਵੀ ਸੰਗਤੇ, ਅਸੀਂ ਚੱਲੇ ਹੁਣ ਗੋਬਿੰਦ ਘਾਟ ਤੋਂ ਵਾਪਸੀ।
ਲੀਸੂ ਦੇਸ ਵਾਲੇ ਕੇ ਟਰੈਕਟਰ ਪੇ।
ਹਾਂ, ਟਰੈਕਟਰ 'ਤੇ ਦੇਖਾ ਤਾ, ਆਏ ਹਾਏ, ਟਰੈਕਟਰ ਤੇ ਦੇਖਿਆ ਸੀ ਕਹਿੰਦਾ ਇਹ।
और निशु ने लगाया।
ਹਾਂ ਹਾਂ ਹਾਂ, ਠੀਕ ਆ ਠੀਕ ਆ, ਇਹ ਗੱਡੀਆਂ 'ਚ ਪਾਤੇ ਆਪਾਂ ਨੇ। ਲੈ ਵੀ ਚੱਕ ਦੀ ਬਦਰੀਨਾਥ ਨੂੰ ਕਿੰਨੇ ਚੌਵੀ ਕਿਲੋਮੀਟਰ ਹੈ?
ਹਾਂ, ਤੇਈ ਕਿਲੋ।
ਚੌਵੀ ਕਿਲੋਮੀਟਰ ਆ ਟੋਟਲ, ਉੱਥੋਂ ਚੌਵੀ ਸੀ ਆ ਜਿੱਥੋਂ ਲਾਈ ਲੋਕੇਸ਼ਨ।
ਟਾਈਮ ਤਾਂ ਵੈਸੇ
ਥੋੜਾ ਜਿਹਾ ਜਾਮ ਲੱਗ ਰਿਹਾ ਹੈਗਾ ਹਜੇ ਤਾਂ। ਬਸ ਹੋ ਗਈ ਬ- ਬਦਰੀਨਾਥ ਦੀ ਐਂਟਰੀ। ਉਹ ਕਹਿੰਦੇ ਗੱਡੀਆਂ ਅੰਦਰ ਬੈਠੋ ਕਹਿੰਦੇ, ਬਸ ਦੇਖ ਰਹੇ ਨੇ ਗੱਡੀਆਂ ਨੂੰ। ਐਂਟਰੀ ਹੁੰਦੀ ਉਰੇ ਬਦਰੀਨਾਥ ਦੀ। ਉਹਨਾਂ ਨੇ ਨੰਬਰ ਹੀ ਲਿਖਣੇ ਹੁੰਦੇ ਬਸ, ਹੋਰ ਨਹੀਂ ਕੋਈ ਚੱਕਰ। ਨੰਬਰ ਹੀ ਨੋਟ ਕਰਨਾ ਵੀ ਇੱਧਰ ਗੱਡੀ ਆ ਗਈ, ਆ ਗਈ ਆ। ਪਹਾੜ ਉੱਚੇ ਆ ਇੱਧਰ ਹਨਾ। ਉਹ ਦੇਖੋ ਬਾਬੇ, ਧੁੰਦ ਬੱਦਲਾਂ ਨੇ ਆ ਲੁਕੋਲੇ ਵਿੱਚ ਹੀ, ਪਹਾੜੀ ਬਹੁਤ ਤਕੜੀਆਂ ਉਰੇ ਤਾਂ। ਤੇ ਮੁੰਡਿਆ ਬਦਰੀਨਾਥ ਨੂੰ ਸਾਰੇ ਜਾ ਰਹੇ ਨੇ ਹਨਾ ਓਏ। ਅਗਲਾ ਕਹਿੰਦਾ ਵੀ ਚੱਲ ਚੌਵੀ ਕੁ ਕਿਲੋਮੀਟਰ ਜਾ ਜਾਂਦੇ, ਆਏ ਹੋਏ ਆ। ਵਿਊ ਘੈਂਟ ਹੈਗਾ ਪੂਰਾ ਨੇੜੇ, ਉਹੀ ਤਾਂ ਗੱਲ, ਅਗਲਾ ਕਹਿੰਦਾ ਚੌਵੀ ਕਿਲੋਮੀਟਰ ਕਿੰਨਾ ਗਾ। ਹੈਂ? ਉਹ ਮਾਮਾ ਬੱਦਲਾਂ ਹੀ ਵਾੜਤਾ ਤੂੰ ਤਾਂ। ਐ ਓਏ, ਤੂੰ ਤਾਂ ਬੱਦਲਾਂ ਹੀ ਵੜ ਗਿਆ ਸਾਨੂੰ। ਓ ਚਾਚਾ ਕਿੱਥੇ ਲਿਆਇਆ ਓਏ? ਓ ਚਾਚਾ ਤੂੰ ਕਿੱਥੇ?
ਇਹ ਜ਼ਿੰਦਗੀ ਇਹ ਜ਼ਿੰਦਗੀ ਦੁਬਾਰੇ ਨਹੀਂ ਨਾ ਮਿਲਦੀ, ਇੱਥੇ ਮੌਕੇ ਮੌਕੇ ਹੁੰਦੇ ਨੇ।
ਓ ਚਾਚਾ ਕਿੱਥੇ ਲਿਆਇਆ, ਪਹਾੜਾਂ 'ਚ ਕਿੱਥੇ ਵਾੜਤੇ? ਹੈਗਾ ਤਾਂ ਕੁਛ ਨਹੀਂ, ਬੱਦਲ ਹੀ ਨੇ ਇੱਧਰ ਤਾਂ। ਚੜਾਈ ਬਹੁਤ ਆ ਓਏ, ਉਰੇ ਤਾਂ ਧੂੰਆਂ ਹੀ ਆ। ਬੋਰਡ ਤਾਂ ਦਿਖਾ ਦਨੇ ਆ। ਬਦਰੀਨਾਥ ਦਸ ਕਿਲੋਮੀਟਰ ਰਹਿ ਗਿਆ। ਬੱਦਲਾਂ 'ਚ ਫੋਟੋ ਖਿੱਚਦੇ ਨੇ ਵੱਡੇ, ਧੂੰਆਂ ਧਾਣ ਹੋਇਆ ਪਿਆ ਓਏ। ਮੈਂ ਕਿਹਾ ਬੱਬੂ ਬੱਦਲਾਂ 'ਚ ਹੀ ਵਾੜਤੇ ਨੇ, ਰੱਬ ਦੇ ਨਾਲੇ ਲਾ ਦੀਆਂ ਗੱਡੀਆਂ। ਕਰੋ ਓਏ ਚੈੱਕ ਪਹਾੜ ਮੁੰਡਿਓ। ਲੋਡ ਲੈ ਰਹੀਆਂ ਬਾਈ, ਚੜਾਈ ਬਹੁਤ ਜ਼ਿਆਦੇ ਆ, ਮੁਸ਼ਕ ਮਾਰਨ ਲੱਗ ਰਿਹਾ ਕਲੱਚ ਗੱਡੀ ਦਾ।
ਲੈ ਵੀ ਮਿੱਤਰੋ, ਕਹਿੰਦਾ ਬੱਦਲਾਂ ਤੇ ਫਿਰਦੇ ਆ, ਇੱਥੇ ਵੀ ਆਪਣਾ ਪਿਆਰ ਕਰਨ ਵਾਲੇ ਭਰਾ ਮਿਲੇ ਨੇ। ਕਿਹੜਾ ਪਿੰਡ ਆ ਵੀਰਾ? ਸੋਢੀ ਵਾਲਾ। ਇਹ ਕਿੱਥੇ ਪੈ ਜਾਂਦਾ? ਤਲਵੰਡੀ ਭਾਈ ਕਿਤੇ ਨਾਲ ਜਾਏ ਉੱਪਰ। ਕਿਵੇਂ ਮਾਹੌਲ ਘੁੰਮਿਆ ਫਿਰ ਹੈ? ਲੈ ਵੀ ਪਿਆਰ ਕਰਨ ਵਾਲੇ ਦੇ ਲਾ ਬੱਦਲਾਂ 'ਚ ਵੀ ਮਿਲ ਗਏ ਆਪਾਂ ਨੂੰ। ਬਾਈ ਨੇ ਪਛਾਣ ਲਿਆ, ਗੱਡੀਆਂ ਖੜਾ ਰਖੀਆਂ ਸੀ ਸਾਈਡ ਤੇ ਪਏ ਸੀ ਤੇ ਬਾਈਆਂ ਨੇ ਮੋਟਰਸਾਈਕਲ ਰੋਕ ਲਏ। ਯਾਤਰਾ ਓਕੇ? ਚਲੋ ਵਧੀਆ ਵੀਰਾ। ਹੋ ਠੀਕ ਆ ਭਰਾ? ਵਧੀਆ। ਓਕੇ ਓਕੇ ਵੀਰ, ਓਕੇ ਬਾਈ,
ਓਕੇ ਬਾਈ।
ਓਕੇ ਵੀਰੇ।
ਬਾਈ ਨਾਲ ਫੋਟੋ ਤਾਂ ਕਰਾਈ ਗਈ ਯਾਰ ਰਣਜੀਤ।
ਆਜੋ ਆਜੋ ਵੀਰ।
ਨਾ, ਉੱਥੇ ਨਹੀਂ ਜਾਂਦੇ ਹੈਗੇ।
ਉੱਥੇ ਜਾਣੇ ਨਹੀਂ ਦਿੰਦੇ ਉੱਥੇ ਤਾਂ ਐਂਟਰੀ ਬੰਦ ਆ, ਬਸ ਇੱਕ ਲਾਸਟ ਪਿੰਡ ਦੇ ਇੱਕ ਨਾ ਇੱਕ ਬਦਰੀ, ਇੱਥੇ ਬਦਰੀਨਾਥ ਕਿਹੜਾ। ਓਕੇ ਵੀਰ, ਬਾਏ। ਓਕੇ ਓਕੇ, ਟਕਾਈ ਨਾਲ ਜਾਇਓ। ਚਲੋ ਵੀ ਮੁੰਡਿਆ, ਇਹ ਆ ਗਏ ਓਏ ਬੱਬੂ। ਰੱਬ ਦੇ ਰੱਬ ਤੇ ਹੀ ਝਾੜ ਦਿੰਦਾ ਤਾਂ ਲਾਸਟ ਪਿੰਡਾਂ ਚ ਵਾੜਦੇ ਯਾਰ। ਰੱਬ ਦੇ ਦਰਸ਼ਨ ਕਰਨਾ ਵੀ ਹੋ ਗਏ
ਇਹਦੇ ਵੀ ਕਰਾ ਲੈ ਗਏ ਨਾਲੇ ਪਿੱਛੇ ਦੀ ਆਪਣੀ ਗੱਡੀ ਕੇ ਵੀ ਕਰਾ ਲੈ ਗਏ।
ਹੈਂ। ਹਾਂ, ਉਹ ਆਉਂਦੀ ਆ ਜੇ ਇੱਕ ਪਿੱਛੇ ਹੋਰ ਰਾਣੀ। ਕਰੋ ਜੀ ਇੱਕ ਬਈ ਵਿਊ ਤਗੜਾ।
ਹੁਣ ਲੱਗੀ ਆ ਫੜਨ ਓਏ, ਹੁਣ ਹੋ ਗਈ ਓਕੇ।
ਅਰੇ ਰੇਸ ਫੜਨ ਲੱਗ ਗਈ ਕਹਿੰਦਾ ਗੱਡੀ ਹੁਣ। ਪਹਿਲਾਂ ਠੰਡੀ ਸੀ, ਠੰਡ ਵੀ ਬਹੁਤ ਲੱਗ ਰਹੀ ਹੈ ਯਾਰ ਹੁਣ ਤਾਂ ਹਨਾ। ਹੋਰ ਠੰਡ ਲੱਗ ਰਹੀ ਹੈ ਪੂਰੀ, ਹਵਾ ਤਕੜੀ ਆ ਰਹੀ ਹੈ ਬਾਹਰੋਂ।
ਠੰਡ ਮੌਸਮ ਦਾ ਦੇਖ ਯਾਰ।
ਚਲੋ ਦਿਖਾਉਣੇ ਆ ਫਿਰ ਕੀ ਆ। ਸਾਨੂੰ ਵੀ ਅਜੇ ਰਸਤੇ 'ਚ ਮੁੰਡੇ ਮਿਲੇ ਸੀ, ਕਹਿੰਦੇ ਐਡਾ ਕੋਈ ਤਕੜਾ ਸੀਨ ਹੈ ਨਹੀਂਗਾ, ਪਰ ਅਸੀਂ ਦੇਖਣਾ। ਪਰ ਜਿਵੇਂ ਉਹ ਕਹਿੰਦੇ ਨੀ ਹੁੰਦੇ ਵੀ ਪੰਜਾਬੀ ਕਿਸੇ ਦੇ ਕਦੋਂ ਮੁੜਦਾ ਨਹੀਂ, ਜੇ ਅਸੀਂ ਵੀ ਕਿਸੇ ਨੂੰ ਆਉਂਦੇ ਆਉਂਦੇ ਕਹਾਂਗੇ ਮੁੜਦਾ ਅਗਲਾ ਵੀ ਨਹੀਂ।
ਪਰ ਹਟਣਾ ਨਹੀਂ ਨਾ। ਹਾਂ, ਮੰਨਦਾ ਕੋਈ ਨਹੀਂ।
ਜੇ ਅਸੀਂ ਕਿਸੇ ਨੂੰ ਕਹਾਂਗੇ ਵੀ ਉੱਤੇ ਕੋਈ ਜਾਣ ਦਾ ਫਾਇਦਾ ਨਹੀਂ, ਮੁੜਦਾ ਅਗਲਾ ਵੀ ਨਹੀਂ।
ਨਹੀਂ ਨਹੀਂ, ਉੱਥੇ ਪਤਾ ਗੱਲ ਕੀ ਹੈ, ਮੇਨ ਚੀਜ਼ ਤਾਂ ਉੱਥੇ ਯਾਰ ਮੰਦਿਰ ਨੇ, ਬੰਦੇ ਨੇ ਸਿਰਫ ਇੱਕ ਮੱਥਾ ਟੇਕਣਾ, ਇੱਛਾ ਹੁੰਦੀ ਹੈ ਬਸ ਵੀ ਉੱਥੇ ਜਾ ਕੇ ਆਣਾ।
ਹਾਂ,
ਇੱਕ ਹੀ ਐਂ ਹਰੇਕ ਹਰੇਕ ਬੰਦਾ ਇਹੀ ਗੱਲ ਸੋਚ ਕੇ ਆਂਦਾ ਹੈ।
ਨੇੜੇ ਦਾ ਦੇਖ ਕੇ ਆ ਗਏ ਆਪਾਂ ਤਾਂ ਵੀ ਚੱਲ ਨੇੜੇ ਆ ਜਾ ਆਈਏ। ਹਾਂ, ਉਹ ਨਹੀਂ ਕੋਈ ਚੱਕਰ, ਬਾਕੀ ਪਤਾ ਐਵੇਂ ਨੇੜੇ ਵਾਲਾ ਚੱਕਰ ਆ ਵੀ ਚੱਲ ਵੀ ਗੇੜਾ ਲੱਗੂ ਫੇਰ ਪਤਾ ਨੀ ਨਾ ਹੈ।
ਹਾਂ, ਹਰ ਇੱਕ ਸੋਚ ਕੇ ਆਂਦਾ ਵੀ ਆਹ ਚੀਜ਼ ਆਪਾਂ ਨੇ ਬਦਰੀਨਾਥ ਕਹਿੰਦੇ ਫਿਲਮਾਂ 'ਚ ਹੀ ਦੇਖਿਆ, ਫਿਲਮਾਂ 'ਚ ਹੀ ਦੇਖਿਆ ਮੇਨ ਤਾਂ।
ਮੈਂ ਤਾਂ ਬਾਹਲੀ ਨੌਲੇਜ ਨਹੀਂ ਰੱਖਦਾ, ਮੈਂ ਤਾਂ ਸੁਣੀ ਦੱਸੂਆਂ
ਉਹ ਅੱਲੂ ਅਰਜੁਨ ਵਾਲੀ ਫਿਲਮ 'ਚ ਵੀ ਆ ਬਦਰੀਨਾਥ ਵਾਲਾ ਸੀਨ ਆ, ਉਹ ਫੁੱਲ ਫੁੱਲ ਜੇ ਨਹੀਂ ਉਹ ਕਰਦਾ ਹੈਗਾ, ਘਾਟੀ ਤੋਂ ਫੁੱਲ ਤੋੜ ਕੇ ਫੜਾਉਂਦਾ ਉਹਨੂੰ ਕੁੜੀ ਨੂੰ।
ਹੈ। ਪਤਾ ਨਹੀਂ ਮੈਂ ਮੈਂ ਮੈਨੂੰ ਤਾਂ ਪਤਾ ਹੀ ਨਹੀਂ। ਅੱਛਾ, ਹੁਣ ਤੂੰ ਫੁੱਲ ਤੋੜ ਕੇ ਲਿਆਉਣਾ? ਹਾਂ, ਫੁੱਲ ਤੋੜ ਕੇ ਲਿਆਵਾਂਗੇ।
ਨਾ ਮੈਂ ਦੇਖਿਆ ਤਾਂ ਫੁੱਲ ਵੀ ਇਹ ਡੁੰਗੇ ਜਿਹਾ ਤੋੜਿਆ ਵੀ ਗਾਣਾ ਇੱਧਰ ਵੀ ਔਖਾ, ਇੱਧਰ ਵੀ ਔਖਾ, ਵਿਚਾਲੇ ਜਿਹਾ ਤੋੜਿਆ ਬੰਦੇ ਨੇ।
ਅੱਛਾ, ਰਸਤਾ ਬਾਈ ਖਰਾਬ ਆ ਨਾ, ਤਾਂ ਕਰਕੇ ਡਾਇਰੈਕਟ ਸਿੱਧਾ ਪੁਲ ਬਣਾ ਰਹੇ ਨੇ। ਆ ਦੇ ਯਾਰ, ਆਹ ਪੱਥਰ ਪੁੱਥਰ ਆਉਣਾ ਹਨਾ, ਡਿੱਗੇ ਹੋਏ ਨੇ, ਤਲਕਿਆ ਹੋਇਆ ਰਸਤਾ ਪਹਿਲਾਂ ਹੀ। ਆ ਯਾਰ ਰਿਸਕ ਆ ਪੂਰਾ ਤਾਂ। ਪਰ ਐ ਵੀ ਯਾਰ ਨਾ, ਉਹ ਨਾਲ ਦੀ ਨਾਲ ਸੜਕਾਂ ਵਾਲਾ ਗਿਫਟ ਨਾਲ ਦੀ ਨਾਲ ਕਰ ਦਿੰਦੇ ਨੇ ਤਿਆਰ। ਕਿਵੇਂ ਕਿ
ਦੇਖ ਤਾਂ ਐਡ ਕੇ ਸਟਾਰਟ ਹੋ ਵੀਡੀਓ ਚ ਆ ਦੇਖਾ ਬੰਦੇ ਨੇ ਵੀਡੀਓ ਚਲਾ ਦੇ ਆਪਣੀ ਵਾਲੀ।
ਕੀ ਕੀ ਸਟਾਰਟ ਹੋ ਗਿਆ? ਅੱਛਾ, ਉਹਦੇ ਪੁਲ ਬਣੀ ਜਾਂਦਾ ਸਿੱਧਾ, ਜਿਹੜਾ ਬੇਕਾਰ ਜਿਹਾ ਰਾਹ ਉਹਨੂੰ ਕੱਟ ਦੇਣਗੇ, ਕਿਉਂਕਿ ਇੱਧਰ ਸੰਭਾਵਨਾ ਜ਼ਿਆਦਾ ਪੱਥਰ ਡਿੱਗਣ ਦੀ ਉਰੇ।
ਨਹੀਂ ਆ ਤੇ ਮੜੀ ਮੜੀ
ਜੀ ਨਾ ਤਾਂ ਪਹੁੰਚ ਗਏ ਬਾਈ, ਇਕੱਠ ਚੈੱਕ ਕਰੋ।
ਪਹੁੰਚ ਗਏ ਵੀ ਮਿੱਤਰੋ ਬਦਰੀਨਾਥ। ਹੋਰ ਤਾਂ ਹਜੇ ਕੁਝ ਦਿਖਦਾ ਨਹੀਂ ਮੈਨੂੰ ਤਾਂ, ਜ਼ਿਆਦੇ ਰੈਸਟੋਰੈਂਟ 'ਚ ਹੀ ਦੀਂਦੇ ਆ। ਮੰਦਿਰ ਅੱਗੇ ਆ, ਮੰਦਿਰ ਨੂੰ ਚੱਲਿਆ ਸੀ। ਚੜਾਈ ਬੜੀ ਕਿਉਂ ਓਏ, ਕਿਵੇਂ ਲੱਗਿਆ ਚੜਾਈ ਕਿਵੇਂ ਦੀ ਹੈ? ਰੇਨਕੋਟ ਪਾਈ ਫਿਰਦੇ ਆ ਪੂਰੇ, ਜ਼ਿਆਦਾ ਠੰਡ ਜੀ ਲੱਗੀ ਆ ਥੋੜੀ।
ਸਿਹਤ ਪਿਆਰੀ ਹੈ ਵੀਰੇ ਆਪਦੀ।
ਹਾਂ, ਅਸੀਂ ਤਾਂ ਉਹੀ ਲਈ ਫਿਰਦੇ ਆ, ਅਸੀਂ ਤਾਂ ਉਹੀ ਲਈ ਫਿਰਦੇ ਆ ਸਰੀਰਾਂ ਨੂੰ।
ਮਨ ਸਿਹਤ ਨਹੀਂ ਪਿਆਰੀ ਅੰਗੇ।
ਹਾਂ,
ਲੈ ਸਿਹਤ ਦੇ ਉੱਤੇ ਨੂੰ ਕਿਹਾ, ਜੇ ਸਿਹਤ ਹੋ ਗਈ ਤਾਂ ਘੁੰਮਾਂਗੇ, ਜੇ ਸਿਹਤ ਨਾ ਠੀਕ ਹੋਈ ਫਿਰ ਕੀ ਕਰਾਂਗੇ? ਗੱਡੀਆਂ 'ਚ ਘਰ ਨੂੰ
ਹੁਣ ਵੀ ਘਰ ਨੂੰ ਜਾਵਾਂਗੇ, ਹੁਣ ਉਰੇ ਰਹਿਣਾ ਤੈਨੇ ਹੈ, ਜਗ੍ਹਾ ਲੈ ਲਈ ਉਰੇ ਘਰ ਪਾਉਣਾ। ਉਹ ਕਹਿੰਦਾ ਉਹ ਕਹਿੰਦਾ ਉਰੇ ਰਹਿਣਾ ਅੱਜ ਰਾਤ ਨੂੰ, ਮੈਂ ਮਾਰੇਗਾ ਤੂੰ ਉਰੇ ਕੋਈ ਪਹਾੜ ਡਿੱਗ ਜਾ ਕਰਾਂ ਸਾਲਾ। ਆਹ ਮੰਦਰ ਆ ਵੀਰ, ਉਰੇ ਰਸਤਾ ਰਹਿ ਗਿਆ ਮੈਨੂੰ ਲੱਗਦਾ ਹਜੇ ਅੱਧਾ ਕਿਲੋਮੀਟਰ ਕਹਿ ਰਹੇ ਨੇ। ਗੱਡੀਆਂ ਤਾਂ ਆਈ ਜਾਂਦੀਆਂ ਅੰਦਰ ਯਾਰ, ਆਪਣੀ ਕਿਉਂ ਨਹੀਂ ਆਉਣ ਦਿੱਤੀ? ਲੋਕੇਸ਼ਨ ਦੇਖੋ ਬਈ, ਆਹ ਮੈਪ ਆ ਉਰੇ, ਹਾਂ ਦੇਖੋ ਮਾਨਾ ਗਾਮ ਲਾਸਟ ਪਿੰਡ ਆ ਜਿਹੜਾ ਇੰਡੀਆ ਦਾ, ਸ਼੍ਰੀ Badrinath Dham ਖੇਤਰ ਝੀਲ। ਤੇ ਇੱਥੇ ਐਂਟਰੀ ਹੁੰਦੀ ਆ, ਕੱਲੇ ਕੱਲੇ ਬੰਦੇ ਦੀ ਆਧਾਰ ਕਾਰਡ ਚਾਹੀਦਾ, ਫੇਰ ਮੰਦਿਰ 'ਚ ਜਾਣਾ ਪੈਂਦਾ ਗਾ। ਉਰੇ ਐਂਟਰੀ ਹੁੰਦੀ ਆ ਕੱਲੇ ਕੱਲੇ ਬੰਦੇ ਦੀ। ਅਸੀਂ ਪਹੁੰਚੇ ਨਹੀਂ, ਮਾਰਕੀਟ ਦੇਖੋ, ਜਾਈ ਜਾਂਦੇ ਆ ਮੰਦਿਰ ਨੂੰ ਤੁਰੇ ਤੁਰੇ। ਮਾਰਕੀਟ ਚੈੱਕ ਕਰੋ, ਥੱਲੇ ਮੰਦਿਰ ਆ, ਬਸ ਜਾ ਰਹੇ ਆ ਅਸੀਂ Badrinath Badrinath. ਲੈ ਵੀ ਅਸੀਂ ਪਹੁੰਚ ਗਏ ਭਾਈ ਬਦਰੀਨਾਥ ਤੇ ਕਰੋ ਮੰਦਿਰ ਦੇ ਦਰਸ਼ਨ। ਉਹ ਉੱਥੇ ਜਾਣਾ ਹਜੇ, ਆਹ ਰਸਤਾ ਜਾਂਦਾ ਮੈਂ, ਉਹ ਪੁਲ ਜਾ ਰਿਹਾ। ਜਦੋਂ ਆਪਾਂ ਪਹੁੰਚ ਗਏ ਸੀ ਬਦਰੀਨਾਥ ਮੰਦਿਰ 'ਚ ਤੇ ਇਹਦਾ ਇਤਿਹਾਸ ਬਈ ਐਦਾਂ ਗਾ, ਤੇ ਹੁਣ ਤਾਂ ਐਦਾਂ ਯਾਤਰਾ ਖੁੱਲੀ ਆ ਹਨਾ, ਤੇ ਇਹ ਬਰਫ਼ ਨਾਲ ਕਹਿੰਦੇ ਵੀ ਸਾਰਾ ਢਕਿਆ ਜਾਂਦਾ, ਜਿਵੇਂ ਦੱਸਿਆ ਕਿਸੇ ਨੇ ਉਵੇਂ ਮੈਂ ਤੁਹਾਨੂੰ ਦੱਸ ਰਿਹਾ। ਤੇ ਇਹਦੇ ਅੰਦਰ ਜੋਤ ਲਾ ਦਿੰਦੇ ਨੇ ਉਹ, ਛੇ ਮਹੀਨਿਆਂ ਬਾਅਦ ਇਹਨੂੰ ਦੁਬਾਰੇ ਖੋਲਦੇ ਨੇ ਤੇ ਉਹ ਜੋਤ ਕਹਿੰਦੇ ਚੱਲ ਰਹੀ ਹੁੰਦੀ ਆ। ਤੇ ਬਾਕੀ ਇੱਕ ਫੁੱਲ ਵਾਲੀ ਵੀ ਹੈਗੀ ਆ, ਬਾਕੀ ਫਿਲਮ ਬਣੀ ਹੋਈ ਆ ਇਹ ਤੇ ਇੱਕ ਫੁੱਲ ਵਾਲੀ ਵੀ ਆ, ਵਿਚਾਲੋਂ ਫੁੱਲ ਲੈ ਕੇ ਆਈ ਸੀ ਕਹਿੰਦੇ। ਬਾਕੀ ਮੈਨੂੰ ਜ਼ਿਆਦਾ ਇਹਦੇ ਬਾਰੇ ਉਹ ਨਹੀਂ ਹੈਗੀ, ਗੁਰੂ ਘਰਾਂ ਬਾਰੇ ਸਾਰੀ ਨੌਲੇਜ ਆ। ਇਹ ਤਾਂ ਜਿੰਨਾ ਕਿ ਦੱਸਿਆ ਸੀ ਮੈਂ ਤੁਹਾਨੂੰ ਦੱਸਤਾ ਵੀ ਇਹਦਾ ਆਹ ਇਤਿਹਾਸ ਆ। ਨਾਲ ਦੇ ਮੁੰਡੇ ਕਹਿੰਦੇ ਜਾਣਾ, ਮੈਂ ਕਿਹਾ ਚਲੋ ਭਾਈ। ਮਤਲਬ ਇਕੱਠ ਚੈੱਕ ਕਰੋ, ਬਹੁਤ ਦੂਰੋਂ ਲਾਈਨ ਲੱਗੀ ਹੋਈ ਆ ਉਧਰੋਂ।
ਫੋਟੋ ਵਧੀਆ ਆ ਰਹੀਆਂ ਨੇ ਸਾਰਿਆਂ ਦੇ ਅੱਗੇ ਇੱਥੇ।
ਫੋਟੋ ਦਾ ਮੀਂਹ ਪਈ ਜਾਂਦਾ ਨਾ। ਬਾਕੀ ਇਹ ਲੀਲੀਆਂ ਪੀਲੀਆਂ ਜਿਹੀਆਂ ਲਾਈਟਾਂ ਲੱਗੀਆਂ ਜਾਂਦੀਆਂ ਨਾਲ।
ਨਾਲੇ ਸੇਵ ਕਰ ਲੂੰਗਾ ਨਾ।
ਐਂ ਚੈੱਕ ਕਰ ਲਓ, ਉਰੇ ਵੀ ਮੈਨੂੰ ਲੱਗਦਾ ਡੇਢ ਕਿਲੋਮੀਟਰ ਦੀ ਲਾਈਨ ਆ ਜਿੱਥੋਂ ਅਸੀਂ ਲੱਗ ਗਏ ਆ। ਅੱਧਾ ਘੰਟਾ ਸਾਨੂੰ ਲੱਗਿਆ ਨੂੰ ਹੋ ਗਿਆ। ਜਿੱਥੇ ਹੋ ਲਾਈਟ ਲੱਗ ਰਹੀ ਆ ਉੱਥੇ ਜਾਣਾ, ਉੱਥੇ ਆ ਮੰਦਿਰ। ਅਸੀਂ ਉਧਰ ਦੀ ਪਹਿਲਾਂ ਦੂਜੇ ਪਾਸੋਂ ਦੀ ਆ ਕੇ ਉਰੋਂ ਦੀ ਜਾ ਕੇ ਲਾਈਨ 'ਚ ਲੱਗ ਗਏ ਆ। ਲਾਈਨ ਚੈੱਕ ਕਰੋ, ਸਿੰਗਲ ਬੰਦੇ ਦੀ ਲਾਈਨ ਆ। ਮੈਂ ਮੱਥਾ ਟੇਕਣ ਆਏ ਸੀ, ਕਹਿੰਦੇ ਵੀ ਮੱਥਾ ਟੇਕ ਕੇ ਆਉਣਾ। ਤੇ ਇਦੋਂ ਅੱਗੇ ਕਿੱਥੇ ਜਾਣਾ ਆਪਾਂ? ਮਾਨੇ ਪਿੰਡ ਹਨਾ। ਪਹਿਲਾਂ ਆਪਾਂ ਦਰਸ਼ਨ ਕਰ ਲਈਏ, ਨਾਲੇ ਤੁਹਾਨੂੰ ਜੇ ਅੰਦਰ ਵੀਡੀਓ ਆਪਾਂ ਨੂੰ ਬਣਾਉਣ ਦਿੱਤੀ ਤਾਂ ਜਿਹੜੀ ਜੋਤ ਅੰਦਰ ਆ ਹਨਾ, ਤੁਹਾਨੂੰ ਉਹਦੇ ਦਰਸ਼ਨ ਕਰਾਉਂਗਾ, ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਜੋਤੀ ਸਰੂਪ ਆ ਵੀ ਜੋਤ ਆ ਗਈ ਜਿਹੜੀ ਵੀ ਛੇ ਮਹੀਨਿਆਂ ਬਾਅਦ ਖੁੱਲਦੀ ਆ, ਉਹ ਜਗਦੀ ਰਹਿੰਦੀ ਹੈ। ਜਦੋਂ ਇਹ ਮੰਦਿਰ ਢੱਕਿਆ ਜਾਂਦਾ, ਬੰਦ ਹੋ ਜਾਂਦਾ, ਉਸ ਤੋਂ ਬਾਅਦ ਜਦੋਂ ਇਹ ਯਾਤਰਾ ਖੁੱਲਦੀ ਆ, ਮੰਦਿਰ ਖੋਲ੍ਹਦੇ ਨੇ, ਉਹ ਜੋਤ ਚੱਲ ਰਹੀ ਹੁੰਦੀ ਹੈ ਕਹਿੰਦੇ ਛੇ ਮਹੀਨਿਆਂ ਬਾਅਦੋਂ ਵੀ। ਉਹ ਜੋਤ ਦੇ ਦਰਸ਼ਨ ਕਰਾਵਾਂਗੇ। ਜੇ ਅੰਦਰ ਆਪਾਂ ਨੂੰ ਫੋਟੋ ਫੋਟੋ ਖਿੱਚਣ ਦਿੱਤੀ ਫਿਰ ਆਪਾਂ ਥੋੜੀ ਵੀਡੀਓ ਬਣਾਵਾਂਗੇ, ਠੀਕ ਆ। ਲੈ ਵੀ ਮਿੱਤਰੋ, ਪਹੁੰਚ ਗਏ ਮੰਦਿਰ 'ਚ। ਡੇਢ ਦੋ ਘੰਟੇ ਭੀੜ ਚੈੱਕ ਕਰੋ। ਇੱਧਰ ਵੀ ਖੜੋ। ਬੋਲ ਬਦਰੀ ਵਿਸ਼ਾਲ ਭਗਵਾਨ ਕੀ ਜੈ। ਲੈ ਵੀ ਦਰਸ਼ਨ ਦਾ ਅਸੀਂ ਕਰਿਆ ਏ ਜਮਾ ਟਾਈਮ ਟਾਈਮ ਤੇ ਪੂਰੇ ਪੂਰੇ ਹਨਾ। ਜਦੋਂ ਸਾਡੀ ਐਂਟਰੀ ਹੋਈ ਅੰਦਰ, ਨਾਲ ਦੀ ਨਾਲ ਗੇਟ ਬੰਦ ਹੋ ਗਿਆ ਮੰਦਿਰ ਦਾ। ਹਜੇ ਵੀ ਇੰਨੀ ਸੰਗਤ ਤੰਗ ਖੜੀ ਆ ਫਿਰ ਬਾਹਰ। ਹਾਂਜੀ, ਤੇ ਹੁਣ ਆਪਾਂ ਗੱਡੀਆਂ ਕੋਲ ਜਾਂਦੇ ਹਾਂ, ਉੱਥੇ ਰੂਮ ਵਗੈਰਾ ਲੈਂਦੇ ਆ, ਫਿਰ ਸਵੇਰੇ ਜਾਵਾਂਗੇ ਅੱਗੇ ਹਨਾ। ਚਲੋ ਬਈ।
ਬਾਕੀ ਦੇਖਦੇ ਹਾਂ ਹਲੇ ਕੀ ਪਲਾਨ ਬਣਦਾ।
ਹਾਂ, ਬਾਕੀ ਉੱਥੇ ਪੁੱਛਦੇ ਆ ਮੁੰਡਿਆਂ ਨਾਲ ਦਿਆਂ ਨੂੰ ਕੀ ਪਲਾਨ ਅੱਗੇ ਜਾਣ ਦਾ। ਮਿੱਤਰੋ, ਬਦਰੀਨਾਥ 'ਚ ਵੀ ਚੱਲਦੇ, ਇੱਥੇ ਵੀ ਚੱਲਦੇ ਆ ਮੰਦਿਰ 'ਚ। ਟਿੱਕੀ ਦਾ ਲੰਗਰ ਚੱਲ ਰਿਹਾ। ਤੇ ਉਹ ਕਹਿੰਦੇ ਸਾਡੇ ਇੱਕ ਬੰਦੇ ਨੂੰ ਆ ਗਿਆ ਫੋਨ, ਹੋ ਗਈ ਐਮਰਜੈਂਸੀ ਤੇ ਸਾਨੂੰ ਜਾਣਾ ਪੈਣਾ ਹੁਣ ਫਿਲਹਾਲ ਵਾਪਸ। ਪਹਿਲਾਂ ਸਾਡੀ ਰਾਏ ਬਣ ਗਈ ਸੀ, ਉਰੇ ਰੂਮ ਮਿਲ ਗਿਆ ਸੀ ਤਿੰਨ ਸੌ ਬੰਦਾ ਹਨਾ, ਤਿੰਨ ਸੌ ਪਰ ਬੰਦਾ, ਯਾਨੀ ਕਿ ਇੱਕ ਬੰਦੇ ਦਾ ਤਿੰਨ ਸੌ ਰੁਪਏ ਰੈਂਟ ਸੀ ਆ ਸਾਰਿਆਂ ਦਾ, ਚਾਰ ਜਣਿਆਂ ਦਾ ਸਾਡਾ ਬਾਰਾਂ ਸੌ ਦਾ ਇੱਕ ਰੂਮ, ਚੌਵੀ ਸੌ ਦੇ ਸਾਨੂੰ ਵੱਡਾ ਇੱਕ ਰੂਮ ਮਿਲ ਗਿਆ ਸੀ ਅੱਠਾਂ ਬੰਦਿਆਂ ਵਾਸਤੇ।
ਹਾਂ, ਸਾਰੀ ਗੱਲ ਕਰ ਲਈ।
ਅਸੀਂ ਗੱਲਬਾਤ ਕਰ ਵੀ ਲਈ ਸੀ। ਸਟੇ ਕਰਨ ਦੀ ਪਲਾਨ ਸੀ ਸਾਡਾ, ਕਿਉਂਕਿ ਅਸੀਂ ਨੇ ਆਪਣੇ ਇੰਡੀਆ ਦੇ ਬਾਰਡਰ ਦਾ ਜਿਹੜਾ ਲਾਸਟ ਪਿੰਡ ਆ ਉੱਥੇ ਜਾਣਾ ਸੀ ਸਵੇਰੇ। ਚਲੋ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ, ਤਾਂ ਕਰਕੇ ਇੱਕ ਬੰਦੇ ਨੂੰ ਸਾਡੇ ਨੂੰ ਪ੍ਰੋਬਲਮ ਆ, ਉਹਨੂੰ ਘਰੋਂ ਕੋਈ ਐਮਰਜੈਂਸੀ ਪੈ ਗਈ, ਉਹ ਕਹਿੰਦਾ ਵੀ ਮੈਂ ਮੁੜਨਾ ਨਹੀਂ। ਫਿਰ ਅਸੀਂ ਕਿਹਾ ਵੀ ਸਾਰੇ ਚੱਲਦੇ ਆਪਾਂ, ਕਿਉਂ ਬਈ ਸਾਰੇ ਜਾਣ ਦੇ ਫਾਇਦਾ ਫਿਰ, ਕਿਉਂ ਅਸੀਂ ਕਾਫਲਾ ਨਹੀਂ ਤੋੜਨਾ, ਸਿਰੇ ਤੱਕ ਇਕੱਠੇ ਆਏ ਆ, ਇਕੱਠੇ ਹੀ ਜਾਵਾਂਗੇ, ਠੀਕ ਆ।
ਹਾਂ
ਬਾਕੀ ਤੁਹਾਨੂੰ ਐਂਡ ਤੇ ਦੱਸਾਂਗੇ ਕਿੰਨਾ ਖਰਚਾ ਆਇਆ ਦੋਵਾਂ ਗੱਡੀਆਂ ਦਾ, ਸਾਰਾ ਕੁਝ ਟੋਟਲੀ ਦੱਸਾਂਗੇ ਹਨਾ, ਠੀਕ ਆ। ਬਲੌਗ ਅਗਲਾ ਪਾਰਟ ਵੀ ਦੇਖਿਓ ਕੱਲ ਨੂੰ। ਆਪਾਂ ਦੇਖਦੇ ਹਾਂ ਹੁਣ ਕਿੱਥੇ ਸਟੇ ਕਰਨੀ ਆ। ਪਹਿਲਾਂ ਤਾਂ ਐਵੇਂ ਸੀ ਵੀ ਗੋਬਿੰਦ ਧਾਮ ਸਟੇ ਕਰਾਂਗੇ, ਪਰ ਹੁਣ ਸਾਨੂੰ ਐਮਰਜੈਂਸੀ ਹੋ ਸਕਦਾ ਸੀ ਅੱਗੇ ਲੰਘ ਜਾਈਏ, ਕਿਉਂਕਿ ਖਾਤਰਾ ਖਾਤਰੇ ਵਾਲਾ ਹੀ ਰਾਹ ਇਹ ਜਿਹੜਾ ਉੱਥੋਂ ਗੋਬਿੰਦ ਧਾਮ ਤੋਂ ਉਰੇ ਦਾ, ਇਹ ਬਦਰੀਨਾਥ ਹੈ ਜਿਹੜਾ ਗੋਬਿੰਦ ਧਾਮ ਤੋਂ ਬਦਰੀਨਾਥ ਦਾ ਰਸਤਾ ਇਹ ਥੋੜਾ ਖਤਰੇ ਵਾਲਾ, ਕਿਉਂਕਿ ਪਹਾੜ ਉੱਪਰ ਨੇ, ਥੱਲੋਂ ਦੀ ਐਵੇਂ ਰਸਤਾ, ਉਹਦੇ ਗੱਡੀਆਂ ਥੱਲੋਂ ਦੀ ਲੰਘਦੀਆਂ ਨੇ।
ਹਾਂ ਹਾਂ, ਬਦਰੀਨਾਥ ਦਾ ਜਮਾ ਸਿੱਧਾ। ਇਹਦਾ ਆਪਾਂ ਉੱਪਰ ਬੈਠੇ ਆ। ਹਾਂ, ਉੱਪਰ ਬੈਠੇ ਆ।
ਹਾਂ, ਜਮਾ ਸਿਖਰਾਂ ਦੇ ਬੱਦਲਾਂ 'ਚ ਬੈਠੇ ਹੁਣ। ਤੁਸੀਂ ਪਹਿਲਾਂ ਦੇਖ ਲਈਆਂ ਵੀਡੀਓ ਦਿਨ ਵਾਲੀਆਂ।
ਉਹ ਕੁਛ ਰਾਹ ਚ ਵੀ ਨਾ ਰਾਹ ਖਰਾਬ ਆ, ਟੁੱਟਿਆ ਪਿਆ ਸਾਰਾ।
ਰਾਹ ਪੱਥਰ ਪੱਥਰ ਵੀ ਡਿੱਗਣ ਵਾਲੇ ਰਸਤੇ ਨੇ, ਥੋੜਾ ਜਿਹਾ ਕੰਡਵਾਂ ਰਸਤਾ, ਪਰ ਸਾਨੂੰ ਜਮੀ ਐਮਰਜੈਂਸੀ ਬਣ ਗਈ ਤਾਂ ਮੁੜ ਰਹੇ ਹਾਂ ਅਸੀਂ। ਰਾਤ ਨੂੰ ਨਹੀਂ ਮੁੜਨ ਦਾ ਸਾਡਾ ਕੋਈ ਪਲਾਨ ਨਹੀਂ ਸੀਗਾ। ਹੁਣ ਅਸੀਂ ਵਾਪਸ ਚੱਲੇ ਹਾਂ ਉਰੋਂ, ਕਿਉਂਕਿ ਗੱਡੀਆਂ ਪਾਰਕਿੰਗ ਕਰੀਆਂ, ਤਿੰਨ ਤਿੰਨ ਸੌ ਰੁਪਇਆ ਉਰੇ ਦਿੱਤਾ। ਨਹੀਂ ਅਸੀਂ ਸੋਣਾ ਸੀ ਉਹ ਸਾਹਮਣੇ ਰੈਸਟੋਰੈਂਟ, ਉਹ ਚ ਰੂਮ ਲੈ ਲਏ ਸੀ ਤੇ ਹੁਣ ਸਾਨੂੰ ਵਾਪਸ ਜਾਣਾ ਪੈਣਾ। ਆ ਜਾਓ ਬਾਈ। ਗੋਬਿੰਦ ਘਾਟ ਤੇ ਆ ਗਏ ਬਾਈ ਵਾਪਸ। ਤੇ ਹੁਣ ਪਹਿਲਾਂ ਤਾਂ ਸਲਾਹ ਸੀ ਵੀ ਉਰੇ ਸਟੇ ਕਰਾਂਗੇ, ਹੁਣ ਮੁੰਡੇ ਕਹਿੰਦੇ ਵੀ ਚੱਲਦੇ ਆ, ਚੱਲ ਅੱਗੇ। ਅਸੀਂ ਨੇ ਹੁਣ ਲੋਕੇਸ਼ਨ ਲਾ ਲਈ ਦਮਦਮਾ ਸਾਹਿਬ, ਜਿਹੜੇ ਆਪਾਂ ਗੁਰੂ ਘਰ ਚ ਉੱਦੇ ਰੁਕੇ ਸੀ ਰਾਤ ਨੂੰ, ਉੱਥੇ ਜਾਣਾ ਹੁਣ ਆਪਾਂ ਨੇ। ਦਮਦਮਾ ਲੰਗਰ ਗੁਰੂ ਘਰ ਆ ਜਿਹੜਾ ਉੱਥੇ, ਉੱਥੇ ਜਾ ਕੇ ਰੋਕਾਂਗੇ। ਹੁਣ ਇੱਕ ਡੇਢ ਵਜੇ ਪਹੁੰਚਣਾ ਆਪਾਂ ਨੇ, ਦਸ ਦਾ ਟਾਈਮ ਹੋ ਗਿਆ, ਸਾਢੇ ਦਸ ਹੋ ਗਏ, ਡੇਢ ਵਜੇ ਦਾ ਟਾਈਮ ਦਿਖਾ ਰਿਹਾ ਹੈਗਾ, ਦੋ ਵਜੇ ਦੇ ਕਰੀਬ ਪਹੁੰਚਾਂਗੇ। ਤਾਂ ਕਰਕੇ ਫਿਰ ਨਹੀਂ ਤਾਂ ਉਰੇ ਰੋਕਣਾ ਸੀ ਆ। ਲੈ ਵੀ ਬਾਬਾ ਦਰਸ਼ਨ ਹੋ ਗਏ ਤੇਰੇ, ਹੁਣ ਇੱਥੋਂ ਚੱਲੇ ਆਪਾਂ ਵਾਪਸ ਬਈ। ਠੀਕ ਆ ਵੀ ਮੁੰਡਿਓ, ਪਾਰਕਿੰਗ ਦੇਖ ਲਓ ਬਾਈ, ਰੋਡ ਤੇ ਵੀ ਫੁੱਲ ਆ, ਇੰਨਾ ਰਸ਼ ਹੋ ਗਿਆ ਸ਼੍ਰੀ ਹੇਮਕੁੰਟ ਸਾਹਿਬ, ਜਿੰਨੀ ਸੰਗਤ ਕਹੇ ਤਾਂ ਤੁਸੀਂ ਉਨੀ ਘੱਟ ਆ, ਇੰਨੀ ਭੀੜ ਹੋ ਗਈ। ਕਿਉਂ ਨਹੀਂ, ਜਦੋਂ ਆਪਾਂ ਆਏ ਸੀ ਕਿਉਂਕਿ ਉਨੀ ਉਦੇ ਨਹੀਂ ਸੀ, ਉਸ ਤੋਂ ਅਗਲੇ ਦਿਨ ਅੱਜ ਆ ਚੈੱਕ ਕਰ ਲਓ, ਪਾਰਕਿੰਗਾਂ ਥੱਲੇ ਫੁੱਲ ਨੇ, ਇੱਧਰੋਂ ਰੋਡ ਤੇ ਵੀ ਫੁੱਲ ਨੇ। ਆਹ ਮੇਨ ਗੇਟ ਆ ਜਿਹੜਾ ਉੱਤਰਦਾ ਥੱਲੇ, ਆਹ ਮੇਨ ਗੇਟ ਆ ਭਾਈ। ਇੱਥੋਂ ਆਉਂਦੇ ਆ ਸਿੱਧਾ ਆਪਾਂ, ਬਸ ਇੱਥੋਂ ਉਤਰ ਜਾਂਦੇ ਅੰਦਰ। ਆ ਦੇਖ ਹਜੇ ਵੀ ਆਈ ਜਾਂਦੇ ਨੇ, ਸਵੇਰੇ ਚੜਨਗੇ ਸਾਰੇ ਉੱਪਰ ਗੋਬਿੰਦ ਧਾਮ ਨੂੰ। ਇਹ ਗੋਬਿੰਦ ਘਾਟ ਆ, ਫਿਰ ਗੋਬਿੰਦ ਧਾਮ, ਫਿਰ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਉੱਪਰ। ਆਹ ਲੋਕੇਸ਼ਨ ਆ ਭਾਈ ਵਾਪਸ ਦੀ, ਫੁੱਲੋਂ ਦੀ ਘਾਟੀ ਸਤਾਰਾਂ ਕਿਲੋਮੀਟਰ।
ਲੁਕਿਆ ਹੈ ਨਹੀਂ ਵੀਰੇ ਜਮੀ ਹੈ।
ਲੈ ਬਾਈਆਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਰਸਤੇ 'ਚ, ਅਸੀਂ ਖੜੇ ਸੀ ਤੇ ਭਰਾ ਦੇ ਉਹ ਤੇ ਮੋਟਰਸਾਈਕਲ ਤਿਲਕ ਗਿਆ, ਓਵਰ ਓਵਰ ਹੋ ਗਿਆ ਸੀ, ਆਪਣੇ ਵਾਲਿਆਂ ਨੇ ਕਰਤਾ ਸੈੱਟ। ਤੇ ਓਕੇ ਵੀਰ, ਆਰਾਮ ਨਾਲ ਜਾਇਓ। ਓਕੇ ਬਾਈ।
ਆਪਣਾ ਬੰਦਾ ਹੀ ਹੁੰਦਾ ਖੜਦਾ ਕੋਈ।
ਨਾ ਨਾ ਰਾਤ ਨੂੰ ਕੋਈ ਖੜਦੇ ਨਹੀਂ ਵੀਰ,
ਉਹ ਬੰਦੇ ਰੋਕ ਕੇ ਗਏ ਹੁਣ ਉਹ ਵੀ ਵਿਚਾਰੇ।
ਹੁਣ ਨਹੀਂ ਤੁਹਾਨੂੰ ਤੁਰ ਕੇ ਜਾਣਾ ਪੈਂਦਾ, ਚਾਰ ਕਿਲੋਮੀਟਰ ਔਖੇ ਹੁੰਦੇ।
ਹਾਂ
ਓਕੇ ਵੀਰ,
ਨਹੀਂ ਕਲਾਕਾਰ ਕੋਈ ਨਹੀਂ, ਇੱਥੇ ਬੰਦੇ ਮਿਲ ਗਏ ਸੀਗੇ ਆਪਣੇ ਗੱਡੀ ਦੇ, ਪੰਜਾਬੀ ਬੰਦੇ ਆਪਣੇ ਸੀਗੇ। ਹਾਂ, ਉਹਨਾਂ ਨੇ ਕਰਤਾ ਬਾਈ, ਉਹਨਾਂ ਨੇ ਹੱਲ ਉੱਤੇ ਤੋਲ ਜਾ ਉਹ ਕਰਤਾ ਸੀਗਾ, ਹੋ ਗਿਆ ਸਟਾਰਟ ਤਾਂ।
ਚਲੋ
ਪਹੁੰਚੇ ਵੀਰੇ, ਚਲੋ ਵੀਰੇ, ਰਾਤ ਨੂੰ ਹੋਰ ਤੇ ਰਾਤ ਦੀ ਆਪਣਾ ਅੱਗੇ। ਇੱਧਰ ਨੂੰ ਇੱਧਰ ਨਹੀਂ ਆਉਂਦੇ ਅਸੀਂ। ਠੀਕ ਆ ਵੀਰੇ।
ਓਕੇ ਵੀਰੇ, ਓਕੇ ਓਕੇ ਓਕੇ। ਚਲੋ ਵੀ ਮੁੰਡਿਓ, ਆ ਲੈ ਛੋਟਾ ਪੇਚਕਸ ਲੈ। ਵਿਚਾਰਿਆਂ ਦਾ ਹੱਲ ਹੋ ਗਿਆ, ਨਹੀਂ ਵਿਚਾਰੇ ਬਦੀਨ ਹੁੰਦੇ ਜਾਂਦੇ ਬੱਬੂ ਕਿ ਨਹੀਂ ਹੈ, ਨਾਲੇ ਸੱਟ ਲੱਗੀ ਹੋਈ ਸੀ, ਤੁਰ ਕੇ ਜਾਣਾ ਪੈਂਦਾ ਵਿਚਾਰੇ ਨੂੰ।
ਉਹ ਬਚਾ ਵੀ ਰਹਿ ਗਿਆ ਸੱਟ ਨੂੰ ਲੱਗਣ ਤੇ।
ਚੱਲ ਹੱਲ ਹੋਣਾ, ਪਹੁੰਚਦੇ ਹੋ ਗਏ ਵਿਚਾਰੇ।
ਚੱਲ ਹੱਲ ਹੋ ਗਿਆ ਉਹਨਾਂ ਦਾ, ਹੁਣ ਵਿਚਾਰੇ ਤੁਰ ਹਾਂ ਪਹੁੰਚਦੇ ਹੋ ਗਏ। ਹੁਣ ਉਹ ਗੋਬਿੰਦ ਧਾਮ ਘਾਟ ਤੇ ਰੁਕ ਜਾਣਗੇ। ਅਸੀਂ ਦੇਖੇ ਤੁਰੇ ਜਾਂਦੇ ਨੇ ਆਪਣੇ ਪੰਜਾਬੀ ਵੀਰ, ਝੰਡੇ ਲੱਗੇ ਹੋਏ ਸੀ, ਤਾਂ ਕਰਕੇ ਅਸੀਂ ਬਾਈ ਰੁਕ ਗਏ ਰਾਤ ਨੂੰ। ਚਲੋ ਉਹਨਾਂ ਦਾ ਹੱਲ ਹੋ ਗਿਆ। ਲੈ ਵੀ ਮਿੱਤਰੋ, ਬਾਰਾਂ ਵੱਜ ਗਏ, ਰਸਤੇ 'ਚ ਆਈ ਜਾਂਦੇ ਸੀ, ਮੋਹਾਲੀ ਵਾਲਿਆਂ ਦੇ ਲੰਗਰ 'ਚ ਫੇਰ ਰੁਕ ਗਏ ਆਪਾਂ। ਤੇ ਬਾਈ ਕਹਿੰਦੇ ਅੱਜ ਰੋਟੀ ਰੂਟੀ ਖਾ ਲਓ। ਵੈਸੇ ਤਾਂ ਚਾਹ ਪਾਣੀ ਰੁਕੇ ਸੀ, ਪ੍ਰਸ਼ਾਦਾ ਵੀ ਚੱਲ ਰਿਹਾ, ਹਜੇ ਵੀ ਬਾਰਾਂ ਵੱਜ ਰਹੇ ਆ, ਨਾਲੇ ਪ੍ਰਸ਼ਾਦਾ ਛਕ ਲਓ ਯਾਰ।
ਬਾਰਾਂ ਵਜੇ ਵੀ ਦੇ ਲਾ ਪਹਾੜਾਂ 'ਚ ਮਿਲਦਾ ਲੰਗਰ। ਬਾਰਾਂ ਵਜੇ ਵੀ ਲੰਗਰ ਚੱਲ ਰਿਹਾ। ਧੰਨਵਾਦ ਵੀਰੇ, ਬਹੁਤ ਵੱਡੀ ਸੇਵਾ ਯਾਰ। ਬਾਰਾਂ ਵਜੇ ਆਈ ਜਾਂਦੇ, ਦੇਖ ਲਾ ਪਹਾੜਾਂ 'ਚ ਰੰਗਲ ਮੰਗਲ ਲਾ ਰੱਖੇ ਨੇ ਆਪਣੇ ਵਾਲਿਆਂ ਨੇ, ਮੋਹਾਲੀ ਵਾਲਿਆਂ ਨੇ। ਚਾਹ ਪੀ ਲਈ ਹੁਣ। ਚੱਲ ਬੱਬੂ। ਲੈ ਵੀ ਮਿੱਤਰੋ, ਪ੍ਰਸ਼ਾਦਾ ਖਾ ਲਿਆ ਵੀਰਾਂ ਕੋਲੇ। ਧੰਨਵਾਦ ਵੀਰ, ਬਹੁਤ ਵੱਡੀ ਸੇਵਾ ਯਾਰ। ਇਹਨਾਂ ਕੋਲ ਜਾਂਦੇ ਵੀ ਰੁਕੇ ਸੀ ਤੇ ਹੁਣ ਅਸੀਂ ਰੁਕਣਾ ਦਮਦਮਾ ਸਾਹਿਬ ਲੰਗਰ 'ਚ, ਉੱਥੇ ਲਾ ਕੇ ਪਾਰਕਿੰਗ 'ਚ ਗੱਡੀਆਂ ਸੌਂ ਜਾਂਗੇ, ਜਿਹੜਾ ਦੋ ਘੰਟੇ ਸੌਣਾ। ਤੇ ਸਾਡਾ ਬੰਦਾ ਥੋੜਾ ਜਿਹਾ ਢਿੱਲਾ ਵੀ ਹੋ ਗਿਆ, ਇਹ ਹਾਈਡ ਕਰ ਲਈਏ। ਚੱਲ ਸੁੱਤਾ ਪਿਆ ਗਿਆ ਵਿਚਾਰਾ, ਰੋਟੀ ਪਾਣੀ ਨਹੀਂ, ਚਾਹ ਵੀ ਨਹੀਂ ਪੀਤੀ। ਚਲੋ ਵੀਰ, ਬੰਦਾ ਸਾਡਾ ਥੋੜਾ ਜਿਹਾ ਢਿੱਲਾ ਹੋ ਗਿਆ। ਜੇ ਹੁਣੇ ਤੁਰੇ ਸੀ, ਸਾਨੂੰ ਮਿਲ ਗਿਆ ਪੰਪ ਖੁੱਲਾ ਤੇ ਇੱਧਰ ਵੀ ਪਵਾਉਣਾ ਤੇਲ, ਅਸੀਂ ਨੇ ਵੀ ਪਵਾਉਣਾ। ਦੇਖਦੇ ਹਾਂ ਇਹ 'ਚ ਕਿੰਨੇ ਦਾ ਪੈ ਗਿਆ। ਸਾਡੇ ਵਾਲੀ ਤਾਂ ਜੀ ਖੜੀ ਆ, ਉਹ 'ਚ ਵੀ ਦੇਖਾਂਗੇ ਕਿੰਨੇ ਦਾ ਪਊਗਾ। ਫੁੱਲ ਕਰਾਈ ਆ, ਫੁੱਲ ਕਰਾਈ ਹੁਣ ਅਸੀਂ ਫੁੱਲੇ ਕਰਾਵਾਂਗੇ ਫਿਰ। ਕਿੰਨੇ ਦਾ ਪੈ ਗਿਆ? ਅਠਾਰਾਂ ਸੌ ਦਾ ਹੀ ਪੈ ਗਿਆ, ਸਤਾਰਾਂ ਸੌ ਨੱਬੇ, ਅਠਾਰਾਂ ਸੌ ਰੁਪਏ ਦਾ ਤੇਲ ਪੈ ਗਿਆ। ਹੁਣ ਉਹ 'ਚ ਦੇਖਦੇ ਹਾਂ ਕਿੰਨੇ ਦਾ ਪਊਗਾ। ਉਹ ਲਿਆ ਬਈ।
गाड़ी में खर्चा पूरा पा रखा।
पैसे हो गए भाई।
गाड़ी मॉडिफाई की है भाई,
स्टीयरिंग बड़ा तगड़ा लगा रखा।
स्टीयरिंग तो ऐसी है,
वो जितना तगड़ा बंदा वो है, उसने लगवाया वो।
वो तो पाजी को देखिए लग ही रहा है।
हाँ, गैंगस्टर लग रहा है ना, गैंगस्टर गैंगस्टर लग रहा है ना।
<laughs> बदमाश लग रहा है वो।
गैस तो नहीं ना पूरा।
<laughs>
ये विलन विलन का रोल करता है शॉर्ट फिल्मों में।
क्या कैसा लग रहा है वो?
विलन विलन का रोल करता है शॉर्ट फिल्मों में वो।
<laughs>
अभी तो पाजी बस बोल रहे हैं मैं किसी तरह घर पहुंच जाऊं बस, गाड़ी खींच दूं रात भर, घर पहुंच जाऊं जरा।
हैं? <laughs>
रात लच्छी।
अभी नहीं हम पहुंच सकते, पटियाला जाना है। पटियाला अभी तो कहाँ कल ही पहुंचेंगे।
कल पहुंचेंगे।
ਅੱਗੇ और ਪਾ ਦੂੰ।
ਚੌਦਾਂ ਸੌ ਤੇ ਕੱਟ, ਹਾਂ ਫੁੱਲ ਕਰ ਲਾ। ਚੌਦਾਂ ਸੌ ਤੇ ਕੱਟ ਮਾਰ ਦੀ। ਪੰਦਰਾਂ ਸੌ,
ਥੋੜਾ ਜਿਹਾ ਕਰ ਦੇ।
ਚਾਰ ਸੌ ਨੱਬੇ। ਹੋਰ ਅਸੀਂ ਹੁਣ ਬੋਤਲਾਂ 'ਚ ਪਵਾ ਲਈਏ।
ਬੋਤਲਾਂ 'ਚ ਪਾ ਲਓ ਬਈ, ਬੋਤਲਾਂ 'ਚ ਪਾ ਲਓ ਵਧੀਆ।
ਹੈਂ, ਅਠਾਰਾਂ ਸੌ ਤੇ ਪੰਦਰਾਂ ਸੌ।
ਪਹਿਲਾਂ ਕੁੱਟ ਕੇ ਭਰ ਕੇ ਪੀ ਲਈ ਚਾਹੀ ਤੇ।
ਸਾਰਾ ਹਿਸਾਬ ਕਿਤਾਬ ਬਾਕੀ ਕਹਿੰਦੇ ਆਪੇ ਲਾ ਲਿਓ। ਬਾਈ ਹੋਰੀ ਪੁੱਛਦੇ ਆ, ਕਹਿੰਦੇ ਬਈ ਟੋਟਲ ਖਰਚਾ ਦੱਸ ਦੀ ਵੀ ਕਿੰਨਾ ਆਇਆ। ਐਂਡ ਤੇ ਦੱਸਣਾ ਪੈਣਾ ਹੁਣ ਆਪਾਂ ਨੂੰ ਸਾਰਾ। ਦੋਵੇਂ ਗੱਡੀਆਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ।
ਲੱਗ ਗਿਆ, ਦੋ ਥੋੜੀ ਲੱਗ ਗਏ, ਬਾਕੀ ਟੋਟਲੀ ਬੈਠੇ ਕੇ ਬੈਠ ਕੇ।
ਇੰਨਾ ਕੁ ਤਾਂ ਜੋੜ ਘਟੋ ਆਉਂਦਾ ਮੈਨੂੰ, ਮੈਂ ਦੱਸ ਦੂੰਗਾ ਗੁਣਾ ਕਰਕੇ ਉਹਨਾਂ ਨੂੰ। ਕਿਉਂ ਵੀ ਦੇਖੋ ਬਾਬੇ, ਜਮੀ ਤਾਜ਼ਾ ਡਿੱਗਿਆ ਹਜੇ ਪਹਾੜ, ਹੁਣੇ ਹਜੇ ਲੱਗ ਰਹੇ ਨੇ ਸੈੱਟ ਕਰਨਾ। ਉਹ ਕਰੋ ਚੈੱਕ ਕਿੱਥੋਂ ਖਿਸਕ ਗਿਆ ਆ। ਦੇਖੋ ਜਮਾਂ ਤਾਜ਼ਾ ਡਿੱਗਿਆ, ਰਸਤਾ ਖੋਲੀ ਜਾਂਦੇ ਨੇ।
ਦੇਖ ਲਓ ਪਹਾੜ ਡਿੱਗਿਆ, ਨਾਲ ਦੀ ਨਾਲ ਆ ਗਿਆ ਸਮਾਨ ਹਨਾ। ਆਹ ਕਰੋ ਵੀ ਚੈੱਕ, ਰਾਤ ਤੋਂ ਰਾਤ ਦੇਖਿਓ ਤੁਸੀਂ ਵੀ ਕੰਮ ਸਟਾਰਟ ਕਰ ਦਿੰਦੇ ਨੇ ਉਹਦੀ ਵੀ ਪਹਾੜ ਅੱਗੇ ਨਾ ਖਿਸਕੇ ਬਸ, ਕੰਮ ਬਹੁਤ ਛੇਤੀ ਫਾਸਟ ਉਹ ਕਰਦੇ ਨੇ।
ਥੋੜਾ ਹੈ ਨਾ ਰਾਤ ਨੂੰ
ਲੈ ਵੀ ਮਿੱਤਰੋ, ਦੋ ਤਰਤਾਲੀ ਦਾ ਟਾਈਮ ਹੋ ਗਿਆ, ਆਪਾਂ ਪਹੁੰਚ ਕੇ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਜਿੱਥੇ ਉਹਦੇ ਰੁਕੇ ਸੀ ਉਸੇ ਗੁਰੂ ਘਰ ਆ ਗਏ। ਬਾਬਾ ਜੀ ਨੇ ਗੇਟ ਖੋਲਤਾ ਤੇ ਹੁਣ ਗੱਡੀਆਂ ਲਾਉਣੀਆਂ ਆਪਾਂ ਅੰਦਰ। ਉਹਨਾਂ ਕਰ ਲਾ ਸਾਈਡ ਤੇ। ਲੈ ਵੀ ਮੁੰਡਿਓ, ਤਿੰਨ ਵੱਜ ਗਏ ਬਈ, ਅੱਜ ਤੱਕ ਗੁਰੂ ਘਰ ਦੇ ਫਲੋਰ ਤੇ ਆ ਕੇ ਪੈ ਗਏ ਉੱਪਰ। ਕਿਉਂ ਵੀ ਮੁੰਡਿਓ, ਪਹਾੜ ਵੀ ਬੜੇ ਖਿਸਕੇ ਹੋਏ ਤੇ ਉਹ ਰਾਹ ਚ, ਤੁਸੀਂ ਤਾਂ ਉੱਤੇ ਬੋਲਦੇ ਉੱਠ ਉੱਠ ਪਹਾੜ ਡਿੱਗ ਰਹੇ ਸੀ।
ਹਾਂ ਬਾਬਾ, ਨਾ ਹੋ ਗਏ। ਹੋਰ ਮੈਂ ਆਪਦਾ ਹੀ ਬਹੁਤ ਬੁਰਾ ਹਾਲ ਕਰ ਲਿਆ ਬਾਬਾ।
ਹੋਰ ਸਰੀਰ ਖਰਾਬ ਹੋ ਗਿਆ। ਚਲੋ ਕੋਈ ਨੀ, ਹੁਣ ਕਰੋ ਰੈਸਟ। ਓਕੇ ਬਈ, ਅੱਜ ਦਾ vlog the end, bye bye, good night.